ਤੇ ਸੀਗੇ ਤੇ ਮੋਟਰਸਾਈਕਲ ਤੇ ਸੀਗੇ ਤੇ ਪਿੱਛੇ ਉਹ ਆ ਰਹੇ ਸੀਗੇ ਤੇ ਉਹਨਾਂ ਨੇ ਕੀ ਕੀਤਾ ਕਿ ਉਹ ਕਹਿੰਦੇ ਰੁਕੋ ਰੁਕੋ, ਦੋ ਮਿੰਟ ਰੁਕੋ। ਮੈਂ ਉੱਤਰ ਗਿਆ। ਉਹ ਉਹ ਇੰਨਾ ਤਾਂ ਮੈਨੂੰ ਪਤਾ ਨਹੀਂ, ਮੈਨੂੰ ਤਾਂ ਸ਼ੱਕ ਪੈਂਦੀ ਕਿ ਪਤਾ ਨਹੀਂ ਦੋ ਕਿ ਤਿੰਨ ਜਾਣੇ ਸੀ, ਮੈਨੂੰ ਅੰਦਾਜ਼ਾ ਏ। ਤੇ ਉਹ ਮੋਟਰਸਾਈਕਲ ਤੇ ਸੀ, ਅਸੀਂ ਵੀ ਮੋਟਰਸਾਈਕਲ ਤੇ ਸੀਗੇ। ਤੇ ਫਿਰ ਇਸ ਕਰਕੇ ਮੈਂ ਉਤਰਿਆ ਉਤਰਿਆ ਤੇ ਉਹ ਮੁੰਡਾ ਕੋਲੇ ਖੜ੍ਹ ਗਿਆ ਉਹਨਾਂ ਦੇ ਤੇ ਉਹ ਚੀਕਾਂ ਮਾਰਨ ਲੱਗ ਪਿਆ। ਤੇ ਮੈਂ ਮੈਂ ਜਦੋਂ ਭੱਜਣ ਲੱਗਾ ਜਦੋਂ ਮੈਂ ਭੱਜਣ ਲੱਗਾ ਉਦੋਂ ਉਹਨਾਂ ਨੇ ਮੇਰੇ ਜਦੋਂ ਮਾਰੀਆਂ, ਉਦੋਂ ਮੈਨੂੰ ਜਮਾਂ ਨਹੀਂ ਪਤਾ ਲੱਗਾ। ਬਸ ਇੱਦੂ ਕੁਝ ਕੱਖ ਵੀ ਨਹੀਂ ਪਤਾ।
ਤੇ ਤੇ ਇਹਨਾਂ ਕੋਲ ਨਵਾਂ ਪਲਟੀਨਾ ਮੋਟਰਸਾਈਕਲ ਸੀਗਾ, ਜੋ ਕਿ ਅੱਜ ਇਹਨੇ ਪਹਿ- ਪਹਿਲੀ ਕਿਸ਼ਤ ਤਾਰੀ ਸੀਗੀ ਤੇ ਉਸ ਦੀ ਪਹਿਲੀ ਕਿਸ਼ਤ ਤਾਰੀ ਤੇ ਇਹ ਕਹਿੰਦੇ ਵੀ ਆਪਾਂ ਖਾਣ ਪੀਣ ਚੱਲ ਵੜੀਏ। ਇਹ ਦੋਵੇਂ ਮੁੰਡੇ ਬਾਜ਼ਾਰ ਆ ਰਹੇ ਸੀਗੇ।
ਇਹਨਾਂ ਨੇ ਮੋਟਰਸਾਈਕਲ ਘੇਰ ਲਿਆ ਜੀ, ਗੋਲੀਆਂ ਮਾਰੀਆਂ ਜੀ, ਚਾਰ ਜਣੇ ਸੀਗੇ।
ਇਹ ਆਇਆ ਹੈ, ਇਹਦੀ ਸੱਟ ਇਹਦੀ ਲੱਤਾਂ ਤੇ ਕੁਝ ਸੱਟਾਂ ਨੇ ਜਿਨ੍ਹਾਂ ਦੇ ਨਿਸ਼ਾਨ ਲੱਗ ਰਹੇ ਹੈ ਕਿ ਗਨ ਸ਼ਾਟ ਵਾਲੇ ਹੋਣ। ਬਾਕੀ ਅਜੇ ਆਪਾਂ ਉਹਨੂੰ ਡੀਪਲੀ ਐਗਜ਼ਾਮਿਨ ਕਰਾਂਗੇ, ਇਦਾਂ ਨਹੀਂ ਸ਼ੋਰਿਟੀ ਦੇ ਸਕਦੇ ਅਸੀਂ।
ਕਾਨੂੰਨ ਵਿਵਸਥਾ ਨੂੰ ਛਿੱਕੇ ਤੇ ਟੰਗਦਿਆਂ ਕੁਝ ਮੋਟਰਸਾਈਕਲ ਸਵਾਰਾਂ ਵੱਲੋਂ ਦੂਸਰੇ ਮੋਟਰਸਾਈਕਲ ਤੇ ਜਾ ਰਹੇ ਦੋ ਨੌਜਵਾਨਾਂ ਨੂੰ ਰੋਕ ਕੇ ਇੱਕ ਨੂੰ ਗੋਲੀਆਂ ਨਾਲ ਜ਼ਖਮੀ ਕਰ ਦਿੱਤਾ ਗਿਆ ਅਤੇ ਉਹਨਾਂ ਦਾ ਮੋਟਰਸਾਈਕਲ ਖੋਹ ਕੇ ਲੁਟੇਰੇ ਫਰਾਰ ਹੋ ਗਏ। ਜੇਰੇ ਇਲਾਜ ਨੌਜਵਾਨ ਲਵਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਇੱਕ ਹੋਰ ਸਾਥੀ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ZIRA ਸ਼ਹਿਰ ਤੋਂ ਆਪਣੇ ਪਿੰਡ ਗਾਜੜੀਵਾਲਾ ਨੂੰ ਜਾ ਰਹੇ ਸਨ ਅਤੇ ਜਦ ਉਹ ਪਿੰਡ ਦੇ ਨਜ਼ਦੀਕ ਪਹੁੰਚੇ ਤਾਂ ਪਿੱਛੋਂ ਆ ਰਹੇ ਮੋਟਰਸਾਈਕਲ ਸਵਾਰਾਂ ਵੱਲੋਂ ਉਹਨਾਂ ਨੂੰ ਰੋਕ ਲਿਆ ਗਿਆ। ਉਹਨਾਂ ਦੱਸਿਆ ਕਿ ਉਸ ਦਾ ਦੂਸਰਾ ਸਾਥੀ ਉਹਨਾਂ ਨਾਲ ਗੱਲ ਕਰ ਰਿਹਾ ਸੀ ਅਤੇ ਗੱਲ ਕਰਦੇ ਦੌਰਾਨ ਉਹਨਾਂ ਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਉਹਨਾਂ ਵੱਲੋਂ ਮੌਕੇ ਤੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤਾਂ ਦੂਸਰੇ ਮੋਟਰਸਾਈਕਲ ਸਵਾਰਾਂ ਵੱਲੋਂ ਉਸ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ, ਜੋ ਕਿ ਉਸ ਦੀਆਂ ਦੋਨੋਂ ਲੱਤਾਂ ਉੱਪਰ ਗੋਲੀਆਂ ਲੱਗੀਆਂ ਅਤੇ ਮੋਟਰਸਾਈਕਲ ਸਵਾਰ ਲੁਟੇਰੇ ਉਹਨਾਂ ਦਾ ਮੋਟਰਸਾਈਕਲ ਖੋਹ ਕੇ ਫਰਾਰ ਹੋ ਗਏ।
ਸ਼ਹਿਰ 'ਚੋਂ ਆ ਰਹੇ ਸੀਗੇ ਤੇ ਘਰ ਨੂੰ ਆ ਰਹੇ ਸੀਗੇ।
ਨਾਮ ਕੀ ਤੁਹਾਡਾ?
ਮੇਰਾ ਨਾਮ ਮੇਰਾ ਨਾਮ ਲਵਪ੍ਰੀਤ।
ਕਿੱਥੋਂ ਦੇ ਰਹਿਣ ਵਾਲੇ ਹੋ?
ਆਪਾਂ ਹੀ ਗਾਲੜੀ ਵਾਲੇ ਤੋਂ।
ਇਹ ਵਾਕਾ ਹੋਇਆ ਜਾਂ ਕੀ ਹੋਇਆ?
ਕੀ ਹੋਇਆ ਕਿ ਮੋਟਰਸਾਈਕਲ ਤੇ ਸੀਗੇ ਤੇ ਮੋਟਰਸਾਈਕਲ ਤੇ ਸੀਗੇ ਤੇ ਪਿੱਛੇ ਉਹ ਆ ਰਹੇ ਸੀਗੇ ਤੇ ਉਹਨਾਂ ਨੇ ਕੀ ਕੀਤਾ ਕਿ ਉਹ ਕਹਿੰਦੇ ਰੁਕੋ ਰੁਕੋ, ਦੋ ਮਿੰਟ ਰੁਕੋ। ਮੈਂ ਉੱਤਰ ਗਿਆ। ਉਹ ਉਹ ਇੰਨਾ ਤਾਂ ਮੈਨੂੰ ਪਤਾ ਨਹੀਂ, ਮੈਨੂੰ ਤਾਂ ਸ਼ੱਕ ਪੈਂਦੀ ਕਿ ਪਤਾ ਨਹੀਂ ਦੋ ਕਿ ਤਿੰਨ ਜਾਣੇ ਸੀ, ਮੈਨੂੰ ਅੰਦਾਜ਼ਾ ਏ। ਤੇ ਉਹ ਮੋਟਰਸਾਈਕਲ ਤੇ ਸੀ, ਅਸੀਂ ਵੀ ਮੋਟਰਸਾਈਕਲ ਤੇ ਸੀਗੇ। ਤੇ ਫਿਰ ਇਸ ਕਰਕੇ ਮੈਂ ਉਤਰਿਆ ਉਤਰਿਆ ਤੇ ਉਹ ਮੁੰਡਾ ਕੋਲੇ ਖੜ੍ਹ ਗਿਆ ਉਹਨਾਂ ਦੇ ਤੇ ਉਹ ਚੀਕਾਂ ਮਾਰਨ ਲੱਗ ਪਿਆ। ਤੇ ਮੈਂ ਮੈਂ ਜਦੋਂ ਭੱਜਣ ਲੱਗਾ ਜਦੋਂ ਮੈਂ ਭੱਜਣ ਲੱਗਾ ਉਦੋਂ ਉਹਨਾਂ ਨੇ ਮੇਰੇ ਜਦੋਂ ਮਾਰੀਆਂ, ਉਦੋਂ ਮੈਨੂੰ ਜਮਾਂ ਨਹੀਂ ਪਤਾ ਲੱਗਾ। ਬਸ ਇੱਦੂ ਕੁਝ ਕੱਖ ਵੀ ਨਹੀਂ ਪਤਾ। ਬਸ ਇਕੱਲਾ ਮੋਟਰਸਾਈਕਲ ਖੋਹਿਆ, ਹੋਰ ਕੁਝ ਨਹੀਂ, ਜਾਂ ਆਹ ਮਾਰੀਆਂ ਬਸ। ਨਾ ਉਹ 'ਤੇ ਕੁਝ ਨਹੀਂ। ਮੈਨੂੰ ਮੇਰੇ ਯਾਰ ਦੋਸਤ ਦਾ ਪਿਓ ਹੀ ਏ, ਪਰ ਉਹ ਆਪਣਾ ਹੀ ਪਿਓ ਵਰਗਾ ਪਿਓ ਹੀ, ਉਹਨੂੰ ਮੈਂ ਪਿਓ ਹੀ ਸਮਝਦਾ। ਉਹਨਾਂ ਨੇ ਲੈ ਕੇ ਆਂਦਾ ਆਪਾਂ ਨੂੰ। ਜਮਾਂ ਹੀ ਨਹੀਂ।
ਇੱਦਾਂ ਦਾ ਕੁਝ ਵੀ ਨਹੀਂ ਹੈਗਾ, ਸਾਨੂੰ ਤਾਂ ਜਮਾਂ ਹੀ ਨਹੀਂ ਪਤਾ ਸੀ ਕਿ ਇਹ ਕੰਮ ਹੋਣਾ ਜਾਂ ਨਹੀਂ ਹੋਣਾ। ਸਿਰਫ ਉਹ ਮੁੰਡਾ ਮੈਨੂੰ ਕਹਿੰਦਾ ਆਪਾਂ ਸ਼ਹਿਰ 'ਚੋਂ ਹੋਣਾ, ਗੇੜਾ ਕੱਢ ਕੇ ਆਉਂਦੇ ਹਾਂ, ਅਤੇ ਮੈਂ ਕਿਹਾ ਕੋਈ ਗੱਲ ਨਹੀਂ।
ਹਾਂਜੀ।
ਮੋਟਰਸਾਈਕਲ ਘੇਰਿਆ ਜੀ।
ਨਾਂ ਕੀ ਵੀਰੇ ਤੇਰਾ?
ਧਰਮਪ੍ਰੀਤ।
ਹਾਂਜੀ, ਕੀ ਹੋਇਆ?
ਇਹਨਾਂ ਨੇ ਮੋਟਰਸਾਈਕਲ ਘੇਰ ਲਿਆ ਜੀ, ਗੋਲੀਆਂ ਮਾਰੀਆਂ ਜੀ, ਚਾਰ ਜਣੇ ਸੀਗੇ।
ਤੁਸੀਂ ਕਾਹਦੇ ਤੇ ਸੀ?
ਮੋਟਰਸਾਈਕਲ 'ਤੇ।
ਕਿੰਨਾ ਨੇ?
ਅਣਪਛਾਤੇ ਸੀ।
ਸਰ, ਮੈਂ ਤਰਸੇਮ ਲਾਲ, ਪਿੰਡ ਮੇਰਾ ਗਾਦੜੀ ਵਾਲਾ ਜੀ, ਅਤੇ ਇਹ ਮੁੰਡੇ ਅ, ਬਾਜ਼ਾਰ ਆ ਰਹੇ ਸੀਗੇ ਰਸਤੇ ਵਿੱਚ ਗਾਦੜੀ ਵਾਲੇ ਦੇ ਮੋੜ 'ਤੇ, ਅਤੇ ਇਹਨਾਂ ਕੋਲ ਨਵਾਂ ਪਲੈਟੀਨਾ ਮੋਟਰਸਾਈਕਲ ਸੀਗਾ ਜੋ ਕਿ ਅੱਜ ਇਹਨੇ ਪਹਿ ਪਹਿਲੀ ਕਿਸ਼ਤ ਤਾਰੀ ਸੀਗੀ, ਅਤੇ ਉਸ ਦੀ ਪਹਿਲੀ ਕਿਸ਼ਤ ਤਾਰੀ ਅਤੇ ਇਹ ਕਹਿੰਦੇ ਵੀ ਆਪਾਂ ਖਾਣ ਪੀਣ ਚੱਲ ਵੜੀਏ। ਇਹ ਦੋਵੇਂ ਮੁੰਡੇ ਬਾਜ਼ਾਰ ਆ ਰਹੇ ਸੀਗੇ।
ਇਹ ਜਿਹੜਾ
ਇਹ ਸਰ, ਮੈਂ ਤਾਂ ਮੌਕੇ 'ਤੇ ਹੈ ਨਹੀਂ ਸੀਗਾ ਜੀ। ਇਹਨਾਂ ਦੇ ਦੱਸਣ ਦੇ ਮੁਤਾਬਕ ਉਹ ਕਹਿੰਦੇ ਸਾਡੇ ਇਹਨਾਂ ਨੇ ਗੋਲੀ ਮਾਰਤੀ ਆ ਜੀ, ਅਤੇ ਮੇਰੇ ਲੜਕੇ ਦੇ ਦੋਸਤ ਆ ਜਿਹੜੇ, ਇਹ ਜਿਹਦੇ ਗੋਲੀ ਵੱਜੀ ਆ, ਮੇਰੇ ਲੜਕੇ ਦਾ ਦੋਸਤ ਆ, ਪਿੰਡ ਦਾ ਵਸਨੀਕ ਹੀ ਆ ਉਹ ਵੀ, ਅਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਆਪ- ਆਪਾਂ ਚੱਲ ਗਏ, ਮਗਰ ਚੱਲੀਏ, ਵੀ ਸੁਖਮਣੀ ਹਸਪਤਾਲ ਲੈ ਗਏ ਆ। ਜਦੋਂ ਮੈਨੂੰ ਇਹ ਪਤਾ ਲੱਗਾ ਸੁਖਮਣੀ ਹਸਪਤਾਲ ਲੈ ਗਏ, ਫਿਰ ਮੈਂ ਪਤਾ ਕੀਤਾ, ਕਹਿੰਦੇ ਕਾਲੇ ਡਾਕਟਰ ਦੇ ਲੈ ਗਏ ਆ। ਇਹ ਕਾਲੇ ਡਾਕਟਰ ਦੇ ਲੈ ਕੇ ਆ ਗਏ, ਮੈਂ ਕਾਲੇ ਡਾਕਟਰ ਤੋਂ ਚੱਕ ਕੇ ਮੈਂ ਸਰਕਾਰੀ ਹਸਪਤਾਲ ਲੈ ਆਇਆ।
ਠੀਕ।
ਲਵਪ੍ਰੀਤ ਨਾਮ ਦਾ ਲੜਕਾ ਹੈ, ਉਮਰ ਕਰੀਬ ਇਹਦੀ ਤੇਈ ਚੌਵੀ ਸਾਲ ਸ਼ਾਇਦ ਹੋਊਗੀ, ਗਾਦਰੀਵਾਲ ਪਿੰਡ ਦਾ ਹੈ। ਇਹ ਆਇਆ ਹੈ, ਇਹਦੀ ਸੱਟ ਇਹਦੀ ਲੱਤਾਂ ਤੇ ਕੁਝ ਸੱਟਾਂ ਨੇ ਜਿਨ੍ਹਾਂ ਦੇ ਨਿਸ਼ਾਨ ਲੱਗ ਰਹੇ ਹੈ ਕਿ ਗਨ ਸ਼ਾਟ ਵਾਲੇ ਹੋਣ। ਬਾਕੀ ਅਜੇ ਆਪਾਂ ਉਹਨੂੰ ਡੀਪਲੀ ਐਗਜ਼ਾਮਿਨ ਕਰਾਂਗੇ, ਇਦਾਂ ਨਹੀਂ ਸ਼ੋਰਿਟੀ ਦੇ ਸਕਦੇ ਅਸੀਂ। ਪੇਸ਼ੈਂਟ ਸਟੇਬਲ ਹੈ, ਫਸਟ ਏਡ ਅਸੀਂ ਦੇ ਰਹੇ ਹਾਂ, ਬਾਕੀ ਜੋ ਬਣਦੀ ਕਾਰਵਾਈ ਹੋਏਗੀ ਵਿਦ ਟਾਈਮ ਕੀਤੀ ਜਾਏਗੀ। Thank you.